ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਦੇ ਛੋਟੇ ਭਰਾ ਸ਼ੁਭਦੀਪ ਨੂੰ ਬਟਿੰਡਾ ਦੇ ਹਸਪਤਾਲ ਤੋਂ ਛੁੱਟੀ ਦੇ ਦਿੱਤੀ ਗਈ ਹੈ ਜਿਸ ਕਾਰਨ ਛੋਟੇ ਮੂਸੇਵਾਲਾ ਨੂੰ 308 ਕਾਰ ਦੇ ਵਿੱਚ ਸਭ ਤੋਂ ਪਹਿਲਾਂ ਤੱਕ ਸ਼ਿਰੀ ਦਮਦਮਾ ਸਾਹਿਬ ਲੈ ਜਾਇਆ ਗਿਆ ਅਤੇ ਫਿਰ ਪਿੰਡ ਮੂਸਾਵਾਲਾ ਪਹੁੰਚ ਕੇ ਸਭ ਤੋਂ ਪਹਿਲਾਂ ਉਹਨਾਂ ਦੇ ਘਰ ਮੁੱਠਾ ਟੇਕਿਆ ਗਿਆ ਤੇ ਦੂਜੇ ਪਾਸੇ ਹਮਾਤਾ ਚਰਨ ਕੋ ਰਤੇ ਛੋਟੇ ਮੂਸੇਵਾਲਾ ਨੂੰ ਹਸਪਤਾਲ ਤੋਂ ਛੁੱਟੀ ਮਿਲਣ ਤੋਂ ਬਾਅਦ ਪਿੰਡ ਦੀਆਂ ਔਰਤਾਂ ਅਤੇ ਪਰਿਵਾਰਕ ਮੈਂਬਰਾਂ ਨੇ ਮੂਸੇਵਾਲਾ ਦੀ ਹਵੇਲੀ ਅਤੇ ਘਰ ਦੇ ਵਿੱਚ ਨਿੰਮ ਦੀ ਪੱਟੀ ਬਣ ਕੇ ਖੁਸ਼ੀ ਮਨਾਇਆ ਤਾਜ਼ੇ ਕਿ ਨਿੱਕੇ ਮੂਸੇਵਾਲਾ ਦੀ ਹਵੇਲੀ ਦੇ ਵਿੱਚ ਐਂਟਰੀ ਹੋਈ ਹੈ ਤੇ ਸਭ ਤੋਂ ਪਹਿਲਾਂ ਮੂਸੇਵਾਲਾ ਦੀ ਯਾਦਗਾਰ ਅਤੇ ਸਿੱਧੂ ਮੂਸੇਵਾਲਾ ਦੇ ਮੱਥਾ ਟਿਕਾਇਆ ਗਿਆ ਤੇ ਉੱਥੇ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਦੇ ਵੱਲੋਂ ਰਿਬਨ ਕੱਟ ਕੇ ਛੋਟੇ ਮੂਸੇਵਾਲਾ ਦੀ ਘਰ ਦੇ ਵਿੱਚ ਐਂਟਰੀ ਕਰਵਾਈ ਗਈ ਹੈ ਜੋ ਕੋਈ ਆਪਣਾ ਇਹ ਹੈਗਾ ਪਰਵਾਜ਼ ਆ ਪਾਣੀ ਮਾ ਬੰਨਿਆ ਵੇਖਦਾ ਬਹੁਤ ਜਿਆਦਾ ਖੁਸ਼ੀ ਆ ਸਾਨੂੰ ਮਹਾਰਾਜ ਨੇ ਦਵਾਰੇ ਖੁਸ਼ੀਆਂ ਲਿਆਤੀਆਂ ਹਵੇਲੀ ਦੇ ਵਿੱਚ ਸਾਨੂੰ ਤਾਂ ਹੀ ਲੱਗਦਾ ਵੀ ਵਾਪਸ ਸਿੱਧੂ ਵਾਪਸ ਆ ਗਿਆ ਜਦੋਂ ਮੇਲੇ ਛੋਟੇ ਛਿੱਤ ਨੂੰ ਦੇਖਿਆ ਕਿ ਬਹੁਤ ਪਿਆਰਾ ਬੱਚਾ ਹੈਗਾ ਸੇਮ ਸਾਨੂੰ ਤਾਂ ਉਮੀ ਲੱਗਦਾ ਜਿਵੇਂ ਵੀ ਜਿਹੜੇ ਛੋਟੇ ਹੁੰਦੇ ਦੀਆਂ ਪਹਿਲਾਂ ਸਿੱਧੂ ਦੀਆਂ ਫੋਟੋਆਂ ਵੇਖੀਆਂ ਗਈਆਂ ਸਾਨੂੰ ਉਮੀ ਲੱਗਦਾ ਵੀਰਾ ਕਿੰਨੀ ਕੁ ਖੁਸ਼ ਹੁੰਦੀ ਹੈ ਜੀ ਬਹੁਤ ਜ਼ਿਆਦਾ ਖੁਸ਼ੀ ਹੈ ਵੀਰੇ ਸਾਡਾ ਤਾਂ ਜਣੀ ਦੀ ਕੋਈ ਬਿਆਨ ਨਹੀਂ ਕਰ ਸਕਦੇ ਇੰਨੀ ਜ਼ਿਆਦਾ ਖੁਸ਼ੀ ਹੈ ਮਹਾਰਾਜ ਨੇ ਪ੍ਰਮਾਤਮਾ ਨੇ ਉਹਨਾਂ ਦੀ ਝੋਲੀ ਮਹਾਰਾਜ ਕਰੇ ਬਸ ਬੱਚਾ ਉਸੇ ਲੈਂਡ ਤੇ ਉਸੇ ਤਰ੍ਹਾਂ ਤਰੱਕੀਆਂ ਕਰੇ ਹਈ ਹੈ ਪੰਜਾਬੀ ਸੱਤਾ ਚਾਰ ਮਤਾਬਿਕ ਜਿਵੇਂ ਸਾਡੇ ਪੰਜਾਬੀ ਕਲਚਰ ਦੇ ਮਤਾਬਿਕ ਜੋ ਸਾਡੀ ਖੁਸ਼ੀ ਹੁੰਦੀ ਹੈ ਘਰੇ ਅਸੀਂ ਨਿੰਬ ਬੰਦਿਆ ਉਸੇ ਤਰ੍ਹਾਂ ਹੀ ਅੱਜ ਅਸੀਂ ਨਵੇਂ ਕਰਾਈ ਬੰਦਿਆ ਸਲਾਦ ਦੇ ਬੰਦਿਆ ਇਸੇ ਨਾਮ ਪੁਰਾਣੇ ਕਰੇ ਵਿੱਚ ਨਿੰਬ ਲੱਗੇ ਅਸੂਰੀ ਕੀਤੀ ਹੈ ਕਰਦੇ ਅਸੀਂ ਬਹੁਤ ਖੁਸ਼ ਆ ਹਰੀਆਂ ਮਾਮਾ ਭੈਣਾਂ ਨੇ ਗੀਤ गा ਕੇ ਖੁਸ਼ੀ ਮਨਾਈ ਅਸੀਂ ਅਜਾ ਪਾਲੀ ਵਾਪਸੀ ਵਾਸਤੇ ਬੜੇ ਜਿਹੜੇ ਗੀਤ ਵੀ ਗਾਏ ਲੱਡੂ ਵੀ ਵੰਡਤੇ ਸਿੱਧੂ ਦੀ ਵਾਪਸੀ ਹੋਈ ਹੈ ਜਵਾਬ ਕੀ ਦਵਾਂਗੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਸੋਚਿਆ ਸੀ ਵੀ ਸਿੱਧੂ ਨਹੀਂ ਆਉਂਦਾ ਮੁੜਕੇ ਨਹੀਂ ਉਹ ਤਾਂ ਭੁੱਲ ਜਾਣ ਵੀ ਉਹਦਾ ਬਾਈ ਨੇ ਵੀ ਕਹਿਆ ਸੀ ਵੀ ਭੁੱਲ ਜੋ ਤੁਸੀਂ ਤੇ ਬਾਈ ਨੇ ਬਾਈ ਆਇਆ ਦੁਬਾਰੇ ਅਸੀਂ ਬਹੁਤ ਖੁਸ਼ ਹਾਂ ਤੇ ਹੈਲੋ ਬਾਈ ਸਰਕਾਰ ਪਰਸੇ ਧੰਨਵਾਦ ਵੀ ਕਰਦੇ ਹਾਂ ਜਿਨ੍ਹਾਂ ਨੇ ਕੁਰਸੀਆਂ ਵਾਪਸ ਲੈ ਕੇ ਆਈਆਂ ਸਾਡੇ ਘਰ ਇਹ ਵਿਲੀ ਦੇ ਵਿੱਚ ਤੇ ਅਸੀਂ ਬਹੁਤ ਪਰਮਾਤਮਾ ਦਾ ਸੁਕਮੈ ਤੇ ਸਾਰੇ ਦੇਸ ਵਾਸੀਆਂ ਨੂੰ ਮੁਬਾਰਕਵਾਦ ਦਿੰਦੇ ਹਾਂ ਅਸੀਂ ਦਿੰਦੀ ਦੋ ਬਟੋਏ ਅੱਛਾ ਉਹਨੇ ਫੋਟੋ ਕਿੱਥੋਂ ਬਚਾਈ ਕਿੰਨੀ ਕੁ ਜੀ ਨਿੰਮ ਬੰਤਾ ਜੇ ਸਿੱਧੂ ਆ ਗਿਆ ਮੜ ਕੇ ਅੱਛਾ ਬੜਾ ਲੰਬੇ ਸਮੇਂ ਬਾਅਦ ਸਿੱਧੂ ਦੇ ਪੁਰਾਣੇ ਘਰ ਦੇ ਵਿੱਚ ਵੀ ਰੌਣਕਾਂ ਲੱਗੀਆਂ ਨੇ ਅੱਜ ਨਿੰਮ ਵੀ ਬੰਤਾ ਲੱਡੂ ਵੀ ਬੰਦਤਾ ਤੇ ਸਿੱਧੂ ਦੀ ਮਤਲਬ ਦੇਖ ਲਿਆ ਛੋਟਾ ਸਿੱਧੂ ਤੁਸੀਂ ਕਿਵੇਂ ਲੱਗਦਾ ਫੋਟੋਆਂ ਦੇਖੀਆਂ ਹੈਂ ਉਹ ਫਿਰ ਉਹ ਵੀ ਲੱਗਦਾ ਅੱਛਾ डव दे